ਕੇ ਚੱਲਦੀ ਆ, ਵਿੰਡੋ ਗੋਲਡਨ ਵਿਲੋ ਆ ਜਾਂਦੇ, ਜਿਹੜੇ ਪੂਰੇ ਆਸਮਾਨ ਦੇ ਵਿੱਚ ਤਾਰੇ ਖਿੱਲਰ ਜਾਂਦੇ।
ਤਾਰੇ ਖਿੱਲਰ।
ਟਾਈਮ 'ਚ ਕਸਟਮਰ ਸਾਡੇ ਕੋਲ ਆਂਦਾ ਜੀ, ਕੋਂਬੋ ਪੈਕ ਦੇ ਦਿਓ ਜੀ, ਆਪਾਂ ਗਿਫਟ ਕਰਨਾ।
ਗਿਫਟ ਕਰਨਾ, ਹਾਂਜੀ।
ਇਹ ਸਪੈਸ਼ਲ ਬਣਿਆ ਹੀ ਇਹਦੇ ਲਈ ਆ, ਦੀਵਾਲੀ ਦੇ ਪੈਕਿੰਗ ਕੋਂਬੋ ਔਰ ਸੋਨੀ ਬ੍ਰਾਂਡ ਨੇ ਕੱਢਿਆ।
12 ਬੰਦੇ ਜਿਨ੍ਹਾਂ ਨੂੰ ਬਾਬਾ ਜੀ ਕਹਿੰਦੇ ਨੇ, ਸੋ ਆਹ ਉਹ ਬਾਬਾ ਜੀ ਜਿਨ੍ਹਾਂ ਦੀ ਸ਼ਾਪ ਆ, ਸੋ ਇਹ ਸਾਰਾ ਦੇਖ ਰੇਖ ਕਰ ਰਹੇ ਆ। ਕੀ ਹੋਇਆ ਤੂੰ ਵਿਆਹ
ਇਹ ਵਿਆਹ ਦਾ ਰਾਤ ਦਾ ਕੰਮ ਹੋਇਆ ਆ। ਇਹ ਰਾਜ ਦੀਆਂ ਗੱਲਾਂ ਮੈਂ ਕਿਹਨੂੰ ਕਿਹਨੂੰ ਦੱਸਾਂ।
ਕਿਹਨੂੰ ਕਿਹਨੂੰ ਕਿਉਂ ਦੱਸਾਂ ਆ ਵੀ ਤੁਸੀਂ ਦੇਖ ਸਕਦੇ ਆ ਵੀ ਅਸੀਂ ਤਾਂ ਉਹ ਛੋਟੇ ਉਹ ਅਸੀਂ ਤਾਂ ਉਹੀ ਚਲਾਉਂਦੇ ਰਹਿ ਗਏ ਆ, ਅਨਾਰ ਵਗੈਰਾ ਹੀ ਚਲਾਉਂਦੇ ਰਹਿ ਗਏ, ਫੁੱਲ ਝੜੀਆਂ। ਅਸਲੀ ਸਟਾਕ ਤਾਂ ਹੋਣ ਵਾਲਾ ਲੱਗਿਆ। ਜੱਸ, ਸਾਡੀ ਵਾਰੀ ਕਿਉਂ ਨਹੀਂ ਸੀਗਾ ਇਹ ਸਟਾਕ ਹੈ? ਮਾਮਾ ਬਿਸਕੁਟੂ, ਪਤਾ ਨਹੀਂ ਕੀ ਕੀ ਨਾਂ ਲਿਖੇ ਹੋ, ਰੰਗ ਬਰੰਗੇ ਨਾਂ ਹੀ ਬੜੇ ਅਜੀਬ ਅਜੀਬ ਜਿਹੇ ਆ। ਬਿਸਕੁਟੂ, ਅਨਾਰ, ਇਹ ਤਾਂ ਬੜੀ ਖਤਰਨਾਕ ਚੀਜ਼ ਲਿਆਂਦੀ ਉਹ ਆ। ਓਹੋ। ਹਾਂਜੀ, ਕੀ ਹਾਲ ਚਾਲ ਨੇ ਤੁਹਾਡੇ? I hope ਸਾਰੇ ਤੁਸੀਂ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਨਜ਼ਾਰੇ ਲੁੱਟ ਰਹੇ ਹੋਵੋਗੇ। ਸੋ ਤੁਹਾਨੂੰ ਪਤਾ ਹੈ ਵੀ ਫੈਸਟੀਵਲ ਸੀਜ਼ਨ ਚੱਲ ਰਿਹਾ ਆ, ਦੁਸਹਿਰਾ ਲੰਘ ਗਿਆ ਤੇ ਦੀਵਾਲੀ ਆ ਗਈ ਆ। ਸੋ ਦੀਵਾਲੀ ਦੇ ਤੁਹਾਨੂੰ ਪਤਾ ਵੀ ਪਟਾਕੇ ਨਾ ਚੱਲਣ ਤਾਂ ਇੱਦਾਂ ਹੋ ਸਕਦਾ ਕਦੀ? ਪਟਾਕੇ ਵੀ ਚੱਲਣਗੇ, ਪਟਾਕੇ ਪੈਣਗੇ ਵੀ। ਤੇ ਤੁਹਾਨੂੰ ਲੈ ਕੇ ਜਾਣਾ ਅੱਜ ਜੀ ਤੁਸੀਂ ਸਪੈਸ਼ਲ ਪਟਾਕਿਆਂ ਦੀਆਂ ਦੁਕਾਨਾਂ ਦੇ ਉੱਪਰ, ਕਿਉਂਕਿ ਪਟਾਕਿਆਂ ਦੀ ਦੁਕਾਨਾਂ ਲੱਗ ਚੁੱਕੀਆਂ ਨੇ ਸਾਡੇ Hoshiarpur ਦੇ ਵਿੱਚ, ਜਿਹੜੀਆਂ ਬਹੁਤ ਹੀ ਮਸ਼ਹੂਰ ਹੁੰਦੀਆਂ ਆ, ਬਹੁਤ ਮਸ਼ਹੂਰ ਦੁਕਾਨਾਂ। ਸੋ ਇੱਕ ਨਹੀਂ, ਦੋ ਨਹੀਂ, 8-10 ਦੁਕਾਨਾਂ ਇਕੱਠੀਆਂ ਲੱਗੀਆਂ ਸੋ ਗਰਾਊਂਡ ਦੇ ਵਿੱਚ, ਉੱਥੇ ਤੁਹਾਨੂੰ ਲਿਜਾਵਾਂਗੇ। ਕੱਲ੍ਹ ਰਾਤ ਅਸੀਂ ਇੰਸਟਾਗ੍ਰਾਮ ਦੇ ਉੱਪਰ ਵੀਡੀਓ ਪਾਤੀ ਸੀਗੀ ਆਪਣੇ Aman Saleran ਚੈਨਲ ਤੇ, ਪੇਜ ਤੇ ਸੱਚ ਵੀ, ਜਿਨ੍ਹਾਂ ਨੇ ਫੋਲੋ ਨਹੀਂ ਕੀਤਾ ਉਸ ਪੇਜ ਨੂੰ ਵੀ ਫੋਲੋ ਕਰਿਓ। ਤੇ ਚੱਲਦੇ ਹਾਂ ਹੁਣ ਤੁਹਾਨੂੰ ਲੈ ਕੇ ਬਿਨਾਂ ਦੇਰੀ ਕੀਤੇ, ਕਿਉਂਕਿ ਟਾਈਮ ਅੱਜ ਕੱਲ੍ਹ ਜਲਦੀ ਹਨੇਰਾ ਹੋ ਜਾਂਦਾ। ਸੋ ਆਪਾਂ ਚੱਲਦੇ ਹਾਂ ਤੇ ਮਿਲਦੇ ਹਾਂ ਫਿਰ ਤੁਹਾਨੂੰ ਉੱਥੇ ਜਾ ਕੇ। ਸੋ ਜੱਸ ਨੂੰ ਆਪਾਂ ਲੈ ਲਈਏ ਪਹਿਲਾਂ ਨਾਲ, ਤੇ ਜੱਸ ਨੂੰ ਲੈਣ ਤੋਂ ਬਾਅਦ ਫਿਰ ਚੱਲਦੇ ਹਾਂ ਸਿੱਧਾ ਉੱਥੇ। ਸੋ ਬਣੇ ਰਹੋ। ਸੋ ਯਾਰ ਆਪਣੇ ਫੈਨ ਬੜੇ ਮਿਲ ਗਏ ਰਸਤੇ 'ਚ, ਰੋਕ ਰਹੇ ਆ। ਦੇਖੋ ਮੋਟਰਸਾਈਕਲ ਜਾਣ ਹੀ ਨਹੀਂ ਦੇ ਰਹੇ, ਚਾਬੀ ਕੱਢਣ ਨੂੰ ਫਿਰਦੇ ਆ ਵਾ। ਦੇਖ ਲਓ ਵੀ ਨਹੀਂ ਜਾਣਾ ਭਾਜੀ, ਇੱਥੇ ਬੈਠੋ ਤੁਸੀਂ, ਪ੍ਰੋਗਰਾਮ ਰੱਖਿਆ ਤੁਹਾਡੇ ਕਰਕੇ, ਕਹਿੰਦੇ ਆਓ।
ਮੈਨੂੰ ਤਾਂ ਮੋਟਰਸਾਈਕਲ ਤੋਂ ਹੀ ਉਤਾਰ ਲਿਆ ਜੀ।
ਮੋਟਰਸਾਈਕਲ ਤੋਂ ਜੱਸ ਨੂੰ ਲਾ ਲਿਆ, ਜੱਸ ਨੂੰ ਕਹਿੰਦੇ ਨਹੀਂ ਭਾਈ ਚਾਹ ਪੀਤੀ ਤਾਂ ਰੋਟੀ ਖਾ ਕੇ ਜਾਣਾ। ਸੁਣ ਲਓ। ਸੋ ਤੇ
ਬਲੂਰ ਹੁਣੀ ਕਹਿੰਦੇ ਸੇਵਾ ਤੁਹਾਡੀ ਫੁੱਲ,
ਸੇਵਾ ਕਹਿੰਦੇ ਫੁੱਲ ਕਰਨ ਨੂੰ ਫਿਰਦੇ ਆ। ਦੇਖੋ
ਘਰੇ ਬਿਠਾ ਕੇ ਰੋਟੀ ਖਿਲਾਉਣੀ ਆ ਤੁਹਾਨੂੰ। ਚਲੋ ਚੱਲੀਏ ਯਾਰ।
ਬਰੂਰ ਦੇ ਮੂੰਹ ਤੇ ਕੀ ਹੋਇਆ ਉੱਪਰ, ਇਹ ਕੀ ਹੋਇਆ ਤੂੰ ਵਿਆਹ ਨੇ?
ਇਹ ਵਿਆਹ ਦਾ ਰਾਤ ਦਾ ਕੰਮ ਹੋਇਆ ਆ। ਇਹ ਰਾਜ ਦੀਆਂ ਗੱਲਾਂ ਮੈਂ ਕਿਹਨੂੰ ਕਿਹਨੂੰ ਦੱਸਾਂ।
ਕਿਹਨੂੰ ਕਿਹਨੂੰ ਕਿਉਂ ਦੱਸਾਂ,
ਚੱਕਰ ਪੈ ਗਿਆ, ਚੱਕਰ ਮਿੰਟ।
ਚੱਕਰ ਪੈ ਗਿਆ। ਪਟਾਕਿਆਂ ਦੀ ਦੁਕਾਨ ਤੇ ਲੈ ਕੇ ਸੇ ਪਟਾਕੇ ਚਲਾ ਕੇ ਵੀ ਦਿਖਾਵਾਂਗੇ ਕਿੱਦਾਂ ਚੱਲਦੇ ਆ। ਕਿਉਂ ਜੱਸ ਜੀ? ਸੋ ਚੱਲਦੇ ਆ ਹੁਣ, ਬਣੇ ਰਹੋ ਬਸ ਜੀ। ਪਟਾਕੇ ਹੀ ਪਟਾਕੇ ਹੋ ਗਏ ਆ ਸਾਰੇ ਪਾਸੇ, ਪਟਾਕੇ ਹੀ ਪਟਾਕੇ, ਪਟਾਕੇ ਹੀ ਪਟਾਕੇ। ਸੋ ਰੇਟ ਇਹਨਾਂ ਦੇ ਕੋਲ ਇਸ ਵੇਲੇ ਪੁੱਛਣ ਦਾ ਟਾਈਮ ਨਹੀਂ ਹੈਗਾ। ਰੇਟ ਉੱਧਰ ਹੀ ਜਦੋਂ ਉੱਥੇ ਲੈਂਦੇ ਆ, ਉੱਥੋਂ ਜਾ ਕੇ ਰੇਟ ਪਤਾ ਲੱਗਦਾ। ਬਾਕੀ ਇੱਧਰ ਤਾਂ ਸਾਰਾ ਸਟਾਕ ਪਿਆ, ਤੁਹਾਨੂੰ ਉੱਥੇ ਲਿਜਾ ਕੇ ਲਿਜਾਣਾ ਪੈਂਦਾ ਰੇਟ ਦਾ ਉੱਥੇ ਜਾ ਕੇ। ਬਾਕੀ ਆਪਾਂ ਕੱਲ੍ਹ ਇੱਕ ਸਟਾਲ ਵਾਲੇ ਨਾਲ ਕੀਤੀ ਸੀ ਗੱਲਬਾਤ, ਉਹਨਾਂ ਕੋਲ ਪੁੱਛਾਂਗੇ ਆਪਾਂ ਰੇਟ ਵੀ ਸਾਰਾ ਵੀ ਕੀ ਕੀ ਹਿਸਾਬ ਆ।
ਸੋ ਇਸ ਸਾਈਡ ਵੀ ਦੁਕਾਨਾਂ ਲੱਗਣੀਆਂ ਦੇਖ ਸਕਦੇ ਹੋ ਹੋ ਗਈਆਂ ਸਟਾਰਟ, ਤੇ ਅੱਗੇ ਤੁਹਾਨੂੰ ਲੈ ਕੇ ਚੱਲਦੇ ਆਂ। ਸੋ ਸਾਰੇ ਜੱਸ ਮੈਨੂੰ ਤਾਂ ਲੱਗਦਾ ਵੀ ਸਾਰੇ ਪਾਸੇ ਦੁਕਾਨਾਂ ਦੁਕਾਨਾਂ ਨਾ ਹੋ ਜਾਣ। ਪਾਣੀ ਵੀ ਆ ਗਿਆ, ਪਤਾ ਨਹੀਂ ਕਿੱਧਰੋਂ ਆ ਗਿਆ ਚੋਅ ਦੇ ਵਿੱਚ, ਥੋੜਾ ਥੋੜਾ ਪਾਣੀ ਵੀ ਆ ਗਿਆ ਆ ਤੇ ਲੱਗ ਰਹੀਆਂ ਦੁਕਾਨਾਂ। ਉਹ ਅੱਗੇ ਤੁਹਾਨੂੰ ਦਿਖਾ ਦਿੰਨੇ ਆ। ਸੋ ਇੱਧਰ ਵੀ ਬਹੁਤ ਜ਼ਿਆਦਾ ਦੁਕਾਨਾਂ, ਹੁਣ ਦੁਕਾਨਾਂ ਹੀ ਦੁਕਾਨਾਂ ਹੋਣੀਆਂ। ਦੇਖ ਸਕਦੇ ਹੋ ਸਾਹਮਣੇ ਸ਼ਟਰ ਹੀ ਸ਼ਟਰ, ਜਿਹੜੇ ਕਹਿਣ ਵਾ ਟੀਨਾਂ ਜਿਹੜੀਆਂ ਹੁੰਦੀਆਂ, ਸੋ ਉਹ ਲਗਾਈਆਂ ਟੈਂਪਰੇਰੀ। ਛੋਟੇ ਛੋਟੇ ਨਿਆਣੇ ਇੱਧਰ ਵੀ ਟੈਸਟਿੰਗ ਕਰ ਰਹੇ ਆ।
ਮੁੰਡਾ ਵੀ ਪਟਾਕਿਆਂ ਨਹੀਂ
ਇਹ ਐਕਸਪਾਇਰੀ ਮਾਲ ਕਰ ਰਹੇ ਆ ਕਿ ਇਹ ਚਲਾ ਕੇ ਚੈੱਕ ਕਰ ਰਹੇ ਆ ਵੀ ਕੀ ਸਿਸਟਮ ਆ?
ਭਰਾਵਾ, ਉਧਰ ਨਾ ਸਾਰੇ ਪਟਾਕਿਆਂ ਨੂੰ ਨਾ ਅੱਗ ਲਾ ਦੀ ਗਏ। ਚਲਾ ਮੜੇ, ਚਲਾ ਚਲਾ।
ਵਾਹ, ਚਲਾ ਹੁਣ ਲੈ।
ਲੈ
ਸਾਡੀ ਵਾਰੀ ਰੰਗ ਮੁੱਕਿਆ, ਸਾਡੀ ਵਾਰੀ ਪਟਾਕੇ ਮੁੱਕ ਗਏ। ਇਹ ਟੈਸਟ ਕਰਦਾ ਸੀਗਾ ਕਿ ਕੀ ਕਰਦਾ ਸੀਗਾ?
11 ਨਾਲ ਓਲੀ ਰਹੀ ਗੇਲੀ ਨੇ ਸਾਡੀ ਵਾਰੀ ਰੰਗ ਮੁੱਕਿਆ ਨਾ, ਤੇਰਾ ਉਹ ਹਿਸਾਬ ਕਿਤਾਬ ਹੋ ਗਿਆ ਹਨਾ।
ਲੈਟਰ ਲਿਆ ਦੋ ਬਈ।
ਉਹ ਹੱਦ ਹੀ ਹੋ ਗਈ।
ਲੈ ਅਸੀਂ ਉਹ ਅੱਧੀ ਹੋ ਗਈ, ਕਿੱਦਾਂ ਦੀ ਗੱਲਾਂ ਕਰਦਾ ਯਾਰ, ਕਿੱਦਾਂ ਦੀਆਂ ਗੱਲਾਂ ਕਰਦਾ ਯਾਰ ਵੀਰੇ ਇਹਨੂੰ।
ਓਹੋ ਜੱਸ, ਦੁਕਾਨਾਂ 10 ਦੁਕਾਨਾਂ ਤਾਂ ਮੈਂ ਕਹਿੰਦਾ ਇੱਕ ਸਾਈਡ ਤੇ ਖੁੱਲ ਗਈਆਂ ਆ।
ਹੂੰ ਹੂੰ
ਹੈਂ, ਇਹ ਸਟਾਕ ਇਹਨਾਂ 'ਚ ਪੈਣਾ ਆ ਹਜੇ।
ਹੂੰ ਤਿਆਰੀ ਕਰ ਰਹੇ ਆ।
ਹਜੇ ਤਾਂ ਤਿਆਰੀ ਕਰ ਰਹੇ ਆ ਵੀ ਸੈੱਟ ਕਰ ਰਹੇ ਇਹਨਾਂ ਨੂੰ ਵੀ, ਐਨ ਪੱਲੇ ਪੁੱਲੇ ਲਾ ਰਹੇ ਵੀ ਮੀਂਹ ਮੂੰਹ ਆਵੇ ਤਾਂ ਥੋੜਾ ਸਟਾਕ ਬਚਿਆ ਰਵੇ, ਉਹਦੇ ਕਰਕੇ ਹਜੇ ਸੈੱਟ ਕਰ ਰਹੇ ਆ।
ਹੂੰ ਹੂੰ।
ਬਾਕੀ ਦੇਖ ਸਕਦੇ ਹੋ ਜਿੱਥੇ ਜਿੱਥੇ ਤੱਕ ਤੁਹਾਡੀ ਨਜ਼ਰ ਜਾਣੀ ਆ, ਉਹ ਸਾਰੇ ਹੀ ਪਟਾਕੇ ਪਟਾਕੇ ਹੋਣਗੇ। ਉਹ ਦੂਰ ਦੂਰ ਤੱਕ ਤੁਹਾਨੂੰ ਨਜ਼ਰ ਜਿੱਥੇ ਜਿੱਥੇ ਤੱਕ ਪਹੁੰਚਣੀ ਆ, ਪਟਾਕੇ ਹੀ ਪਟਾਕੇ। ਇੱਧਰ ਦਾ ਸਟਾਕ ਭਰ ਗਿਆ ਆ ਜੀ, ਇੱਕ ਇੱਧਰਲੀ ਸਟਾਕ ਭਰਿਆ ਪਿਆ, ਇੱਕ ਉਹ ਸਾਹਮਣੇ ਵਾਲੀ ਜਿਹੜੀ ਦੁਕਾਨ ਆ ਸੜਕ ਕ੍ਰੋਸ ਕਰਨ ਤੋਂ ਬਾਅਦ ਉੱਧਰ ਸਟਾਕ ਭਰਿਆ ਗਿਆ ਆ। ਆ ਦੋ ਦੁਕਾਨਾਂ ਸਟਾਕ ਲੱਗ ਗਿਆ ਆ, ਤਿੰਨ ਤੇ। ਬਾਕੀ ਇੱਧਰ ਵੀ ਦੁਕਾਨਾਂ ਹਜੇ ਭਰ ਰਹੇ ਆ ਰੇਟ, ਇਹਨਾਂ ਦੇ ਵੀ ਪਤਾ ਲੱਗ ਜਾਣੇ ਵੀ ਕੀ ਕੀ ਆ। ਉਹ ਸਾਹਮਣੇ ਜਿੰਨੀਆਂ ਵੀ ਦੁਕਾਨਾਂ ਦੇਖ ਸਕਦੇ ਤੁਸੀਂ। ਘੁਮਾਉਂਦੇ ਅਸੀਂ ਪਹੁੰਚ ਗਏ ਆ ਬਾਬੇ ਦੀ ਹੱਟੀ। ਸੋ ਪਟਾਕੇ ਹੀ ਪਟਾਕੇ ਹੋ ਗਏ ਆ ਤੇ ਸਾਰਾ ਦੁਸਹਿਰਾ ਗਰਾਊਂਡ ਜਿੱਦਾਂ ਪਹਿਲਾਂ ਭਰਿਆ ਸੀਗਾ ਦੁਸਹਿਰੇ ਦੇ ਨਾਲ, ਤੇ ਹੁਣ ਭਰ ਗਿਆ ਪਟਾਕਿਆਂ ਦੇ ਨਾਲ। ਬਾਬੇ ਦੀ ਹੱਟੀ ਤੇ ਪਹੁੰਚੇ ਆ। ਸੋ ਆਜੋ ਸਟਾਕ ਵੀ ਦਿਖਾਉਂਦੇ ਆ ਤੁਹਾਨੂੰ ਕੱਲਾ ਕੱਲਾ ਕਰਕੇ। ਇੱਧਰੋਂ ਸ਼ੁਰੂ ਹੋ ਜਾਂਦਾ ਆ। ਸੋ ਫੁੱਲ ਝੜੀਆਂ ਦੇਖ ਸਕਦੇ ਹੋ, 3-3 4-4 ਫੁੱਟ ਦੀਆਂ ਫੁੱਲ ਝੜੀਆਂ ਰੱਖੀਆਂ ਆ। ਇੱਧਰ ਵੀ ਪਟਾਕੇ ਬੱਚਿਆਂ ਵਾਲੇ ਰੱਖੇ ਆ ਜਿਹੜੇ ਉਹ ਚੱਲਦੇ ਆ ਬੀੜੀ ਬੰਬ ਜੇ। ਸੋ ਸਾਰਾ ਸਟਾਕ ਇਹਨਾਂ ਨੇ ਹੁਣ ਅਵੇਲੇਬਲ ਹੋ ਗਿਆ ਆ। ਕੋਈ ਵੀ ਚੀਜ਼ ਤੁਸੀਂ ਲੈਣੀ ਆ ਇੱਥੇ ਲੈ ਸਕਦੇ ਆ ਬਾਬੇ ਦੀ ਹੱਟੀ ਤੋਂ। ਇੱਧਰ ਛੋਟੇ ਬੁਲਟ ਬੰਬ ਤੋਂ ਲੈ ਕੇ ਵੱਡੇ ਤੋਂ ਵੱਡੇ ਪਟਾਕੇ ਵੀ ਇੱਥੇ ਮਿਲਣਗੇ। 50 ਰੁਪਏ ਤੋਂ ਰੇਟ ਸ਼ੁਰੂ ਹੋਣੇ ਆ। ਸੋ ਬਾਈਆਂ ਨਾਲ ਵੀ ਗੱਲਬਾਤ ਕਰਾਂਗੇ ਕਿੱਥੋਂ ਰੇਟ ਸ਼ੁਰੂ ਹੁੰਦਾ ਹੈ। ਸੋ ਮੈਕਸਿਮਮ 50 ਤੋਂ ਹੋਣਾ ਆ ਇੰਨਾ ਕੁ। ਦੱਸ ਆ ਦੇਖ ਸਕਦੇ ਹੋ ਪਿੱਛੇ ਸਕਾਈ ਸ਼ੋਟਸ, ਕੋਈ 75 ਸ਼ੋਟ, ਕੋਈ 25 ਸ਼ੋਟ ਵਾਲਾ, ਕੋਈ ਉਸ ਤੋਂ ਵੱਡੇ ਵੱਡੇ ਸ਼ੋਟ ਵਾਲੇ ਵੀ ਹੈਗੇ ਆ। ਸੋ ਜਿਸ ਹਿਸਾਬ ਨਾਲ ਤੁਸੀਂ ਲੈਣੇ ਆ ਉਸ ਹਿਸਾਬ ਨਾਲ ਹੀ ਤੁਹਾਨੂੰ ਪਟਾਕੇ ਮਿਲਣਗੇ। 100 ਸ਼ੋਟ ਵੀ ਮਿਲਣਗਾ, 200 ਸ਼ੋਟ ਵਾਲਾ ਵੀ, ਸੋ 500 ਸ਼ੋਟ ਵਾਲੇ ਵੀ ਸਕਾਈ ਸ਼ੋਟ ਜੱਸ ਹੁੰਦੇ ਆ, ਬਟ ਉਹ ਜਿਨ੍ਹਾਂ ਨੇ ਖਰੀਦਣਾ ਆ ਉਹ ਲੈ ਸਕਦੇ ਆ। ਇੱਧਰ ਸਾਰਾ ਸਟਾਕ ਹਜੇ ਲੱਗ ਰਿਹਾ ਆ ਤੇ ਹੋਰ ਇਹਨਾਂ ਦਾ ਸਟਾਕ ਆ ਰਿਹਾ ਟਰੱਕਾਂ ਦੇ ਟਰੱਕ ਭਰ ਕੇ। ਡੇਲੀ ਅਪਡੇਟ ਹੋ ਰਿਹਾ ਤੁਹਾਡਾ ਸਟਾਕ ਜਾਂ ਦੁਕਾਨਦਾਰ। ਠੀਕ ਆ, ਠੀਕ ਆ। ਬਾਈ ਨੇ ਤੁਹਾਡੇ ਸਾਹਮਣੇ ਦੱਸਤਾ ਵੀ ਡੇਲੀ ਅਪਡੇਟ ਹੋ ਰਿਹਾ, ਸਟਾਕ ਆ ਰਿਹਾ ਤੇ ਜਾ ਰਿਹਾ ਆ। ਆਈ ਚਲਾਈ ਹੋ ਗਈ ਆ ਸ਼ੁਰੂ, ਕਿਉਂਕਿ ਅੱਜ ਤਰੀਕ ਹੋ ਗਈ ਆ 12 ਤਰੀਕ ਅੱਜ, ਹਜੇ ਤਾਂ 20 ਨੂੰ ਦੀਵਾਲੀ ਆ, ਹਜੇ ਤਾਂ ਬਹੁਤ ਦਿਨ ਦੂਰ ਆ ਹਜੇ ਦੀਵਾਲੀ ਦੇ। ਸਟਾਕ ਆਈ ਜਾਣਾ ਜਾਈ ਜਾਣਾ। ਸੋ ਜਿਹੜੇ ਦੇਖ ਰਹੇ ਆ vlog, ਜਲਦ ਤੋਂ ਜਲਦ ਪਹੁੰਚੋ ਬਾਬੇ ਦੀ ਹੱਟੀ ਤੇ ਸਟਾਕ ਲੈਣ ਲਈ। ਤੇ ਹੋਰ ਵੀ ਦੁਕਾਨਾਂ ਬਹੁਤ ਜ਼ਿਆਦਾ ਲੱਗ ਰਹੀਆਂ ਇੱਧਰ। ਸੋ ਇਸ ਵੇਲੇ ਤਾਂ ਮੈਨੂੰ ਇਹੀ ਲੱਗ ਰਿਹਾ ਵੀ ਹਾਈਪ ਦੇ ਵਿੱਚ ਇਹੀ ਆ, trending ਦੇ ਵਿੱਚ, ਮਾਲ ਵੇਚਣ ਦੇ ਵਿੱਚ। ਸੋ ਆਪਾਂ ਕੱਲ ਵੀ ਆਏ ਸੀਗੇ ਇੱਥੇ, ਕੱਲ ਵੀ ਭਰਿਆ ਪਿਆ ਸੀਗਾ। ਸੋ ਕੱਲ ਤਾਂ ਰਸ਼ ਜ਼ਿਆਦਾ ਸੀਗਾ, ਉਸ ਵੇਲੇ ਵੀਡੀਓ ਆਪਾਂ ਨਹੀਂ ਬਣਾ ਸਕੇ। ਸੋ ਇੱਧਰ ਬਾਈ ਹੁਣਾਂ ਨੇ ਦੇਖਿਆ ਸਟਾਕ ਲੱਗਾ ਪਿਆ। ਜਸ ਕਰੀਏ ਫਿਰ ਗੱਲਬਾਤ ਬਾਈ ਦੇ ਨਾਲ, ਫਿਰ ਕਰੀਏ ਥੋੜੀ ਜਿਹੀ ਗੱਲਬਾਤ ਆਪਾਂ। ਬਾਈ ਥੋੜਾ ਜਿਹਾ ਜ਼ਿਆਦਾ ਬਿਜ਼ੀ ਆ, ਸੋ ਕਰਦੇ ਆ ਬਾਈ ਨਾਲ ਆਪਾਂ ਗੱਲਬਾਤ ਵੀ।
ਸਭ ਤੋਂ ਪਹਿਲਾਂ ਹੱਟੀ ਭਾਈ ਨੇ ਉਹਨਾਂ ਤਿਆਰ ਕਰ ਲਈ ਆ।
ਸਭ ਤੋਂ ਪਹਿਲਾਂ ਹੀ ਨਹੀਂ ਭਾਈ ਹੁਣੀ ਤਿਆਰ ਕੀਤੇ ਆ, ਬਾਕੀ ਤਾਂ ਹਜੇ ਲਾਏ ਰਹੇ ਆ, ਟੀਨਾਂ ਹੀ ਸੈੱਟ ਕਰ ਰਹੇ ਹੈਗੇ। ਭਾਈ ਹੁਣੀ ਤਾਂ ਹਜੇ ਸਟਾਕ ਵੇਚ ਵੀ ਦਿੱਤਾ ਮੇਰੇ ਹਿਸਾਬ ਨਾਲ ਲੱਖ ਕੁ ਰੁਪਏ ਦਾ ਸਟਾਕ, ਲੱਖ ਤੋਂ ਜ਼ਿਆਦਾ ਹੀ, ਲੱਖ ਦਾ ਤਾਂ ਇੱਕ ਦਿਨ ਦੀ ਸੇਲ ਹੁੰਦੀ ਹੈ ਮੇਰੇ ਹਿਸਾਬ ਨਾਲ। ਤੇ ਕਰਦੇ ਹਾਂ ਹੁਣ ਫਿਰ ਗੱਲਬਾਤ ਸ਼ੁਰੂ ਭਾਈ ਨਾਲ। ਆਤਿਸ਼ਬਾਜ਼ੀਆਂ ਵੱਡੀਆਂ ਤੋਂ ਛੋਟੀਆਂ ਸਾਰੀਆਂ ਵੇਚ ਰਹੇ ਆ ਬਾਈ ਹੁਣੀ। ਸਿੰਗਲ ਪੀਸ ਲੈਣਾ ਸਿੰਗਲ ਵੀ ਵੇਚ ਰਹੇ ਆ। ਚੱਕ ਇਕੱਠਾ ਬੰਦੇ ਜਿਨ੍ਹਾਂ ਨੂੰ ਬਾਬਾ ਜੀ ਕਹਿੰਦੇ ਨੇ, ਸਵਾਹ ਆ ਉਹ ਬਾਬਾ ਜੀ ਜਿਨ੍ਹਾਂ ਦੀ ਸ਼ਾਪ ਆ। ਸੋ ਇਹ ਸਾਰਾ ਦੇਖ ਰੇਖ ਕਰ ਰਹੇ ਆ। ਭਾਜੀ ਹੁਣੀ ਕਹਿੰਦੇ ਸਟਾਕ ਕਰੋ ਸ਼ੂਟ ਜਿੱਦਾਂ ਮਰਜ਼ੀ ਤੁਸੀਂ। ਸੋ ਦੇਖ ਸਕਦੇ ਹੋ ਸਾਰਾ ਸਟਾਕ ਲੱਗਿਆ ਆ। ਅਨਾਰ ਵੱਡੇ ਤੋਂ ਵੱਡੇ ਅਨਾਰ ਵੀ ਮਿਲਣਗੇ, ਚੱਕਰੀਆਂ ਵੀ ਮਿਲਣਗੀਆਂ, ਇਸ ਤੋਂ ਛੋਟੀਆਂ ਵੀ ਮਿਲਣਗੀਆਂ, ਵੱਡੀਆਂ ਵੀ ਮਿਲਣਗੀਆਂ। ਸਟਾਕਾਂ ਦੀ ਕੋਈ ਕਮੀ ਨਹੀਂ ਇਹਨਾਂ ਦੇ ਕੋਲ, ਬਾਬੇ ਦੀ ਹੱਟੀ ਤੇ ਸਟਾਕ ਦੀ ਕੋਈ ਕਮੀ ਨਹੀਂ। ਆਤਿਸ਼ਬਾਜ਼ੀਆਂ ਜੱਸ, ਆਤਿਸ਼ਬਾਜ਼ੀਆਂ ਜੇ ਚੜਾਉਣ ਨਹੀਂ ਲੈਣੀਆਂ ਉਹ ਵੀ ਤੁਸੀਂ ਲੈ ਸਕਦੇ ਹੋ ਆ। ਵੱਡੀਆਂ ਤੋਂ ਛੋਟੀਆਂ ਚੱਕਰੀਆਂ ਰੰਗ ਬਰੰਗੀਆਂ ਕਈ ਤਰ੍ਹਾਂ ਦੀਆਂ ਅੱਜ ਕੱਲ੍ਹ ਚੱਲੀਆਂ ਪਈਆਂ। ਇਹ ਤਾਂ ਮੈਂ ਦੇਖਿਆ ਹੀ ਪਹਿਲੀ ਵਾਰੀ ਆ ਸਟਾਕ ਸਾਰਾ ਹੀ ਇਹ, ਜਿੰਨਾ ਵੀ ਤੁਸੀਂ ਦੇਖ ਸਕਦੇ ਆ ਵੀ ਅਸੀਂ ਤਾਂ ਉਹ ਛੋਟੇ ਉਹ ਅਸੀਂ ਤਾਂ ਉਹੀ ਚਲਾਉਂਦੇ ਰਹਿ ਗਏ ਆ, ਅਨਾਰ ਵਗੈਰਾ ਹੀ ਚਲਾਉਂਦੇ ਰਹਿ ਗਏ, ਫੁੱਲ ਝੜੀਆਂ।
ਸਕਾਈ ਸ਼ੋਟ ਆ, ਸਕਾਈ।
ਅਸਲੀ ਸਟਾਕ ਤਾਂ ਹੁਣ ਆਉਣ ਲੱਗਿਆ ਜੱਸ। ਸਾਡੀ ਵਾਰੀ ਕਿਉਂ ਨਹੀਂ ਸੀਗਾ ਇਹ ਸਟਾਕ ਹੈ? ਮਾਮਾ ਬਿਸਕੁਟੂ, ਪਤਾ ਨਹੀਂ ਕੀ ਕੀ ਨਾਂ ਲਿਖੇ ਹੋ, ਰੰਗ ਬਰੰਗੇ ਨਾਂ ਹੀ ਬੜੇ ਅਜੀਬ ਅਜੀਬ ਜਿਹੇ ਆ। ਬਿਸਕੁਟੂ, ਅਨਾਰ, ਅਸ਼ੋਕ, ਪਤਾ ਨਹੀਂ ਕੀ ਕੀ ਯਾਰ ਇਹ ਜੱਸ ਕਿੱਦਾਂ ਕਿੱਦਾਂ ਦੇ ਨਾਮ ਰੱਖੇ ਹੋਏ ਨੇ ਸਟਾਕ ਦੇ ਹੈਂ।
ਚੱਲਦੇ ਹੋਣੇ ਘੰਟੇ ਘੰਟੇ, ਅੱਧੇ ਅੱਧੇ ਘੰਟੇ ਲਈ ਆ ਜਿਹੜੇ ਵੱਡੇ ਆ ਆਹ ਵਾਲੇ।
ਇਹ ਜਿਹੜੇ ਜਿਹੜੇ ਡੱਬੇ ਆ, ਚੱਲ ਮੈਨੂੰ ਟਾਈਮ ਹੀ ਕੱਢਾ। 25 ਸਕਾਈ ਸ਼ੋਟਸ, 25 ਸ਼ੋਟਸ, 25 ਸ਼ੋਟਸ ਆ, ਸਾਰਾ 25 ਸ਼ੋਟਸ ਦਾ ਹੀ ਆ ਮੇਰੇ ਹਿਸਾਬ ਨਾਲ। ਉਧਰਲੀ ਸਾਈਡ ਵੀ ਇਹਨਾਂ ਦੇ ਉੱਪਰ ਸ਼ਾਰਟਸ ਲਿਖੇ ਹੋਣੇ ਆ ਵੀ ਕਿੰਨੇ ਕਿੰਨੇ ਸ਼ਾਰਟਸ ਟਾਈਮ ਦੇ ਆ, ਪਟਾਕੇ ਕਿੰਨੇ ਕਿੰਨੇ ਕੱਢਣਗੇ। ਇਸ ਤੇ ਇਹ ਖਰੇ ਪਤਾ ਨਹੀਂ ਕੀ ਇਹਦਾ ਨਹੀਂ ਹਜੇ ਪਤਾ ਲੱਗਾ।
ਇਹ ਉਹ ਆ ਜਿਹੜੇ ਉੱਪਰ ਚੱਲਦੇ ਆ ਸਕਾਈ ਸ਼ੋਟ।
ਉੱਪਰ ਸਕਾਈ ਸ਼ੋਟ ਹੀ ਆ,
ਹਾਂ, ਇਹ ਜ਼ਿਆਦਾ ਟਾਈਮ ਵਾਲੇ ਹੋਣੇ ਮੇਰੇ।
ਇਹ ਜ਼ਿਆਦਾ ਟਾਈਮ ਵਾਲੇ ਆ ਹਨਾ।
ਹਾਂ, ਉਹ ਇਹ ਛੋਟੇ ਆ, ਉਹ ਉੱਪਰ ਵਾਲੇ ਇਹ ਤੋਂ ਵੀ ਵੱਡੇ ਆ।
ਉਹਨਾਂ ਰੇਟ ਰੂਟ ਇਹਨਾਂ ਦਾ ਸਾਰਾ ਦੱਸਾਂਗੇ। ਅਨਾਰ ਸਭ ਤੋਂ ਵੱਡਾ ਅਨਾਰ ਹੈ, ਸਭ ਤੋਂ ਵੱਡਾ ਅਨਾਰ ਇਹ ਚੱਲੂਗਾ ਘੱਟੋ 2-3 ਮਿੰਟ ਲਗਾਤਾਰ ਚੱਲੂਗਾ ਮੈਨੂੰ ਲੱਗਦਾ ਇਹ ਅਨਾਰ। ਸੋ ਦੇਖ ਸਕਦੇ ਹੋ ਸਟਾਕ ਭਾਜੀ ਹੁਣੀ ਇੱਧਰ ਕਰ ਰਹੇ ਆ ਬਿਲਿੰਗ ਸਾਰੀ, ਮੇਨ ਇਹਨਾਂ ਦੀ ਭਾਜੀ ਹੁਣਾਂ ਦੀ ਸ਼ੋਪ ਆ। ਸੋ ਭਾਜੀ ਹੁਣੀ ਕਹਿੰਦੇ ਜਿੱਦਾਂ ਮਰਜ਼ੀ ਸ਼ੂਟ ਕਰੋ, ਕੋਈ ਗੱਲ ਨਹੀਂ, ਵੱਧ ਤੋਂ ਵੱਧ ਬੰਦੇ ਪਹੁੰਚਣੇ ਚਾਹੀਦੇ ਆ। ਸੋ ਸਾਡੀ ਵੀਡੀਓ ਦੇਖ ਕੇ ਦੱਸੋ ਭਾਜੀ ਨੂੰ ਜਰੂਰ ਵੀ ਤੁਹਾਡੀ ਵੀਡੀਓ ਦੇਖ ਕੇ ਆਏ ਆ, ਕੋਈ ਡਿਸਕਾਊਂਟ ਲੱਗੇ ਤੁਹਾਨੂੰ। ਸਾਡੀ ਵੀਡੀਓ ਦੇਖਣ ਦੇ ਕੋਈ ਫਾਇਦਾ ਤਾਂ ਹੋਵੇ, ਠੀਕ ਨਹੀਂ? ਬਾਕੀ ਪਿਸਤੌਲ ਭਾਈ ਨੇ ਗੱਲ ਕਰਤੀ, ਪਿਸਤੌਲ ਹੀ ਪਿਸਤੌਲ ਤਾਂ ਵਾਧੂ ਪਿਆ, ਜਿੰਨੇ ਮਰਜ਼ੀ ਚੱਕੋ, ਚਾਹੇ ਸਾਰਾ Hoshiarpur ਲੈ ਜਾਵੇ।
ਉਹ ਕਿੱਡੇ ਕਿੱਡੇ ਪਿਸਤੌਲ ਲਿਆਂਦੇ ਆ।
ਓ ਮਾਈ ਗੋਡ, ਇਹ ਤਾਂ ਬੜੀ ਖਤਰਨਾਕ ਚੀਜ਼ ਲਿਆਂਦੀ ਉਹ ਆ। ਓਹੋ ਕੀ ਬਾਤ ਆ ਜੱਸ,
ਇਹ ਚੀਜ਼ ਕੱਢਤੀ ਬਾਈ ਉਹਨਾਂ ਨੇ ਅੱਜ।
ਓਹੋ ਇਹਦਾ ਸਿਰਾ ਹੀ ਗੱਲਬਾਤ ਆ ਕਿ ਇੱਕ ਲੈਣੀ ਪੈਣੀ ਓਏ।
ਇੱਕ ਤਾਂ ਕਰਾ ਇੱਧਰ ਮੜੀ।
ਵਾਹ ਚੈੱਕ ਕਰਾ, ਕੀ ਬਾਤ ਹੈ ਕਿ ਇੱਕ ਫੋਟੋ ਸਾਨੂੰ ਥੰਬਨੇਲ ਚਲਾਉਣੀ ਪੈਂਦੀ ਹੈ, ਫਿਰ ਇਦਾਂ ਇੱਕ ਸ਼ੋਰਟਸ ਪਹਿਲੀ ਵੀਡੀਓ 'ਚ ਲੈ ਲਈਦਾ ਵੀ ਬਾਅਦ 'ਚ ਸਾਨੂੰ ਫੋਟੋ ਲੈਣ ਤੇ ਦਿੱਕਤ ਨਾ ਆਵੇ। ਦੇਖੀ ਰਵਾ ਚੱਲ ਜਾਂਦੀ ਹੁੰਦੀ ਹੈ ਵਿੱਚੇ, ਅਲੱਗ-ਅਲੱਗ ਰੰਗ ਦੀ ਆ, ਕੋਈ ਵੀ ਜਿਹੜੀ ਮਰਜ਼ੀ ਲੈ ਸਕਦਾ ਆ।
ਅਲੱਗ ਅਲੱਗ ਰੰਗਾਂ ਦੀਆਂ।
ਇੱਕ ਆਹ ਕਲਰ ਆ, ਆਹ ਕਲਰ ਆ, ਸੋ ਕਲਰ ਤਾਂ ਕਈ ਆ।
ਛੋਟੀ ਥੱਲੇ ਪਈ ਆ।
ਮੈਗਜ਼ੀਨ ਜੇ ਤੁਸੀਂ ਲੈਣਾ ਆ, ਜਿਹੜਾ ਮੂਸੇ ਵਾਲਾ ਰੱਖਦਾ ਹੁੰਦਾ ਸੀਗਾ, ਉਹ ਵੀ ਤੁਸੀਂ ਰੱਖ ਸਕਦੇ ਹੋ। ਕਿਹੜਾ ਕਹਿੰਦੇ ਆ, ਸਾਰਾ ਹੀ ਦੱਸਾਂਗੇ ਤੁਹਾਨੂੰ ਵੀ ਕੀ ਕੀ ਰੇਟ ਆ। ਸੋ ਹਜੇ ਭਾਜੀ ਹੁਣੀ ਕਹਿੰਦੇ ਤੁਸੀਂ 5 ਮਿੰਟ ਸ਼ੂਟ ਕਰੋ ਦਿਲ ਖੋਲ ਕੇ, ਜਿਹੜੀ ਚੀਜ਼ ਚੱਕਣੀ ਚੱਕ ਲਓ, ਜਿਹੜੀ ਚੀਜ਼ ਵੀਡੀਓ ਬਣਾਣੀ ਬਣਾ ਦਿਓ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ। ਸੋ ਇੱਕ ਬੰਦੇ ਦੀ ਆਪਾਂ ਸ਼ਾਪ ਤੇ ਗਏ ਸੀਗੇ ਪਟਾਕਾ ਫੈਕਟਰੀ ਦੀ, ਉਹ ਕਹਿੰਦੇ ਭਾਜੀ ਨਹੀਂ ਯਾਰ ਇੱਦਾਂ ਡਰ ਲੱਗਦਾ, ਪਤਾ ਨਹੀਂ ਕੀ ਚੱਕਰ ਆ। ਇੱਥੇ ਜਿੰਨੀਆਂ ਵੀ ਦੁਕਾਨਾਂ ਤੇ ਆਪਾਂ ਜਿੱਦੀ ਮਰਜ਼ੀ ਚੱਲ ਜਾਓ, ਕੋਈ ਚੱਕਰ ਨਹੀਂ। ਕਹਿੰਦੇ ਭਾਜੀ ਖੁੱਲ੍ਹ ਕੇ ਬਣਾਓ ਵੀਡੀਓ ਯਾਰ ਸਾਡੀ, ਕੋਈ ਡਰਨ ਵਾਲੀ ਗੱਲ ਨਹੀਂ, ਅਸੀਂ ਕਿਹੜਾ 2 ਨੰਬਰ ਦਾ ਮਾਲ ਵੇਚਦੇ ਆ। ਡਰ ਤਾਂ ਕਹਿੰਦਾ ਉਹਨਾਂ ਨੂੰ ਹੁੰਦਾ ਜਿਹੜੇ 2 ਨੰਬਰ ਦਾ ਮਾਲ ਵੇਚਦੇ ਆ। ਸੋ ਭਾਜੀ ਹੁਣੀ ਕਹਿੰਦੇ ਚੱਕ ਦੋ ਫੱਟੇ, ਘੜਿੱਲ ਕੱਢ ਦੋ। ਸੋ ਅਸੀਂ ਵੀ ਘੜਿੱਲ ਕੱਢਣ ਲੱਗੇ ਆ। ਤੇ ਜਸ ਆਹ ਦੇਖ ਓਏ, 5-5 ਫੁੱਟੀਆਂ ਵਾਲੀ ਮੈਨੂੰ ਲੱਗਦਾ ਉਹੀ ਫੁੱਲ ਝੜੀਆਂ, ਚਾਰ ਫੁੱਲ ਝੜੀਆਂ,
ਬਸ ਫੁੱਲ ਝੜੀਆਂ ਓਏ, ਗੱਡੀਆਂ ਗੱਡੀਆਂ ਓਏ।
5-5 ਫੁੱਟੀਆਂ ਲੱਗਦੀਆਂ ਇਹ ਤਾਂ ਮੈਨੂੰ ਹੈ। ਛੋਟੀਆਂ ਵੀ ਹੈਗੀਆਂ ਆ, ਵੱਡੀਆਂ। ਸੋ ਇਹ ਬੰਦੇ ਕੇ ਬੰਦੇ ਦੇ ਹਿਸਾਬ ਨਾਲ ਹੈ, ਬੱਚੇ ਤਾਂ ਚਲਾ ਨਹੀਂ ਸਕਦੇ ਇਹਨੂੰ ਹੈ। ਬੱਚਿਆਂ ਦਾ ਵੀ ਨਹੀਂ ਪਤਾ ਭਰਾਵਾ, ਅੱਜ ਕੱਲ੍ਹ ਦੇ ਬੱਚੇ ਵੀ ਬੜੇ ਤੇਜ਼ ਆ। ਹੈ
ਮੈਂ ਕਹਿੰਦਾ ਆਈ ਜਾਂਦਾ ਜਾਈ ਜਾਂਦਾ।
ਸਟਾਕ ਆਈ ਜਾਂਦਾ ਜਾਈ ਜਾਂਦਾ ਆ। ਭਾਜੀ ਹੁਣੀ ਲੱਗੇ ਹੋਏ ਆ, ਤਿੰਨ ਚਾਰ ਪੰਜ ਬੰਦੇ ਤਾਂ ਨਹੀਂ, ਬਸ ਇਹ ਬਿਲਿੰਗ ਕੱਟਣ ਨੂੰ ਰੱਖੇ ਹੋਆ ਵੀ ਆਈ ਜਾਓ ਲਈ ਜਾਓ, ਆਈ ਜਾਓ ਲਿਜਾਈ ਜਾਓ। ਉਹ ਦੇਖੋ ਤੇ ਦੋ ਬੰਦੇ ਇੱਧਰ ਬੈਠੇ ਆ, ਤਿੰਨ ਬੰਦੇ ਉੱਧਰ ਬੈਠੇ ਆ, ਚਾਰ ਬੰਦੇ ਇੱਧਰ ਬੈਠੇ ਆ। ਬਿਲਿੰਗ ਕਰਨ ਦੀ ਕੋਈ ਚੱਕਰ ਨਹੀਂ, ਨਾ ਮਰਜ਼ੀ ਸਟਾਕ ਚੱਕੋ, ਮਿੰਟੋ ਮਿੰਟ ਹੀ ਸਟਾਕ ਕਰਦੇ ਆ ਕਲੀਅਰ, ਮਿੰਟੋ ਮਿੰਟ ਹੀ। ਭਾਜੀ ਹੁਣੀ ਕਹਿੰਦੇ ਚੱਕ ਕੇ ਰੱਖੋ ਕੰਮ ਨੂੰ ਜੋ ਮਰਜ਼ੀ। ਆ ਦੇਖ ਲਓ ਤੁਹਾਡੇ ਸਾਹਮਣੇ ਕਿੱਦਾਂ ਨਾਲ ਦੀ ਨਾਲ ਹੀ ਕੋਈ ਵੀ ਕਸਟਮਰ ਖੜਦਾ ਨਹੀਂ, ਮਿੰਟ ਤੋਂ ਪਹਿਲਾਂ ਸਮਾਨ ਚੁਕਾਉਂਦੇ ਆ ਤੇ ਮਿੰਟ ਤੋਂ ਪਹਿਲਾਂ ਬਿੱਲ ਕੱਟਦੇ ਆ। ਲਓ ਜੀ ਭਾਜੀ, ਅੱਜ ਅਸੀਂ ਤੁਹਾਡੇ ਕੋਲ ਆਏ ਆ ਬਾਬੇ ਦੀ ਹੱਟੀ ਪੜ੍ਹ ਕੇ, ਤੇ ਬਹੁਤ ਤੁਹਾਡਾ ਨਾਮ ਸੁਣਿਆ।
ਜੀ।
ਸੋ ਦੱਸੋ ਥੋੜ੍ਹਾ ਜਿਹਾ ਸਟਾਕ ਬਾਰੇ ਤੇ ਆਪਣੀ ਪਹਿਲਾਂ ਸ਼ੋਪ ਬਾਰੇ ਦੱਸੋ ਵੀ ਕਦ ਤੋਂ ਲਾ ਰਹੇ ਆ ਇੱਥੇ।
ਉਹ 11 ਤਰੀਕ ਕੱਲ ਤੋਂ ਆਪਾਂ ਲਗਾ ਰਹੇ ਹਾਂ। ਜੋ ਪਰਮਿਸ਼ਨ ਹੈਗੀ ਹੈ ਹਦਾਇਤਾਂ ਦੇ ਅਨੁਸਾਰ 11 ਤਰੀਕ ਤੋਂ ਸਾਡੇ ਕੋਲ 20 ਤਰੀਕ 22 ਤਰੀਕ ਤੱਕ ਹੈਗੀ ਆ ਪਰਮਿਸ਼ਨ, 22 ਤਰੀਕ ਤੱਕ ਲਾਵਾਂਗੇ ਪ੍ਰੋਪਰ। ਜੋ ਸੇਵਾ ਦਾ ਮੌਕਾ ਮਿਲਿਆ ਉਹ ਵੀ ਕਰਾਂਗੇ। ਹੋਲਸੇਲ 'ਚ ਵੇਚਦੇ ਆ। ਪਿਛਲੇ ਸਾਲ ਵੀ ਥੱਲੇ ਪਰਮਿਸ਼ਨ 2 ਸਾਲਾਂ ਤੋਂ ਚੋ ਦੇ ਵਿੱਚ ਪਰਮਿਸ਼ਨ ਮਿਲਦੀ ਪਈ ਆ, ਆਪਾਂ ਚੋ 'ਚ ਹੀ ਲਾ ਰਹੇ ਆ। ਉਹ ਤੋਂ ਪਹਿਲਾਂ ਉੱਪਰ ਲਗਾਉਂਦੇ ਸੀ। ਉੱਦਾਂ ਸਾਰਿਆਂ ਨੂੰ ਮਸ਼ਹੂਰ ਹੀ ਆ ਬਾਬੇ ਦੀ ਹੱਟੀ, ਸਾਰਿਆਂ ਨੂੰ ਪਤਾ ਹੀ ਆ।
ਬਾਬੇ ਦੀ ਹੱਟੀ ਪਤਾ ਹੀ ਆ। ਹਾਂਜੀ,
ਇਹ 'ਚ ਸਾਡੇ ਕੋਲ ਕੋਕ ਬ੍ਰਾਂਡ, ਵੈਡੀਵਲ, ਰਹਿਮਤ, ਸਾਰੇ ਬ੍ਰਾਂਡ ਮਤਲਬ ਸਾਡੇ ਕੋਲ ਅਵੇਲੇਬਲ ਹੈ ਇਸ ਵਕਤ ਸਾਡੇ ਕੋਲ।
ਹਜੇ ਤਾਂ ਮੈਂ ਸੋਚ ਦੇਖਿਆ ਵੀ ਤੁਸੀਂ ਹਜੇ ਸਾਡਾ ਸਟੋਰ ਹਜੇ ਭਰਿਆ ਨਹੀਂ, ਇਹ ਤੁਸੀਂ ਪੇਟੀਆਂ ਵੀ ਨਹੀਂ ਖੋਲੀਆਂ ਸਟੋਰ ਦੀਆਂ ਹਜੇ ਤਾਂ।
ਹਾਂਜੀ ਹਾਂਜੀ ਹਾਂਜੀ
ਸਟਾਕ ਤੁਸੀਂ ਗੱਲ ਕਰਦੇ ਹੋ ਭਾਜੀ ਉਹਨਾਂ ਦਾ ਆਫ ਦਾ ਕੈਮਰਾ ਵੀ, ਉਹ ਕਹਿ ਰਹੇ ਸੀਗੇ ਵੀ ਹਜੇ ਸਟਾਕ ਆ ਰਿਹਾ ਸਾਡਾ ਅੱਜ ਤੇ ਪੂਰਾ ਸਟਾਕ। ਕੱਲ੍ਹ ਨੂੰ ਤੁਸੀਂ ਪਹੁੰਚੇ ਹੋ, ਕੱਲ੍ਹ ਨੂੰ ਦੇਖਿਓ ਕਿੱਦਾਂ ਲਹਿਰਾਂ ਬਹਿਰਾਂ ਹੁੰਦੀਆਂ।
ਹਾਂਜੀ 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 ਹਾਂਜੀ। ਸਾਡੇ 'ਚ ਕੱਲ ਇਦਾਂ ਅਸੀਂ ਕੱਲ ਪਟਾਕੇ ਦੇ ਨਾਲ ਵਿਦ ਜਿਹੜੇ ਸਾਡੇ ਕੋਲ ਕਸਟਮਰ ਆ ਗਿਆ, ਉਹਨੂੰ ਕਿਸੇ ਚੀਜ਼ ਦੀ ਕਮੀ ਨਾ ਰਵੇ।
ਕਮੀ ਨਾ ਰਵੇ।
ਆਪਾਂ ਉਹਦੇ ਵਿੱਚ ਡੈਕੋਰੇਸ਼ਨ ਵੀ ਲਾਣੀ, ਘਰਾਂ 'ਚ ਲੱਗਣ ਵਾਲੀ ਡੈਕੋਰੇਸ਼ਨ, ਘਰਾਂ 'ਚ ਲੱਗਣ ਵਾਲੀਆਂ ਲੜੀਆਂ, ਮੋਮਬੱਤੀ, ਦੀਵੇ, ਹਰ ਚੀਜ਼ ਦੀ ਫੈਸਿਲਿਟੀ।
ਲੜੀਆਂ।
ਮਤਲਬ ਉਹ ਆਇਆ, ਉਹਨੂੰ ਐ ਨਾ ਲੱਗੇ ਕਿ ਮੈਨੂੰ ਬਾਜ਼ਾਰ 'ਚ ਦੌੜਨਾ ਪਵੇ।
ਬਾਜ਼ਾਰ 'ਚ ਫੇਰ ਦੌੜ ਅਗਲੀ ਦੁਕਾਨ ਤੇ।
ਹਾਂ, ਬਾਜ਼ਾਰ ਦੇ ਵਿੱਚ ਦੌੜਨਾ ਪਵੇ। ਆਪਾਂ ਉਹਨੂੰ ਡੈਕੋਰੇਸ਼ਨ ਦੇ ਦੇਣੀ ਆ, ਲੜੀਆਂ ਦੇ ਦੇਣੀਆਂ, ਮੋਮਬੱਤੀਆਂ ਦੇ ਦੇਣੀਆਂ, ਬੱਚਿਆਂ ਲਈ ਬੰਦੂਕਾਂ ਤੱਕ, ਮਸਾਈਲਾਂ, ਸਭ ਕੁਝ ਅਵੇਲੇਬਲ ਆ ਸਾਡੇ ਕੋਲ, ਸਭ ਕੁਝ ਅਵੇਲੇਬਲ।
ਸਭ ਕੁਛ ਛੋਟੇ ਤੋਂ ਲੈ ਕੇ ਵੱਡੇ,
ਕੋਕ ਤੇ ਵੀ ਸਾਡੇ ਕੋਲ ਲੈਸ ਆ, ਵੈਡੀਵਲ 'ਚ ਵੀ ਸਾਡੇ ਕੋਲ ਲੈਸ ਆ, ਹਰ ਤਰ੍ਹਾਂ ਬਾਜ਼ਾਰ 'ਚ ਜਿਹੜਾ ਪਟਾਕਾ ਵਾ ਸਾਡੇ ਕੋਲ ਲੈਸ 'ਚ ਹੀ ਮਿਲੂਗਾ।
ਕਿਉਂਕਿ ਭਾਈ ਦੁਕਾਨਾਂ ਤਾਂ ਹੋਰ ਵੀ ਬਹੁਤ ਜ਼ਿਆਦਾ ਲੱਗੀਆਂ, ਸੋ ਤੁਹਾਡਾ ਰੇਟ ਉਹਨਾਂ ਨਾਲੋਂ ਕਿੰਨਾ ਕੁ ਕਿਫਾਇਤੀ ਆ?
ਦੇਖੋ ਜੀ, ਬਾਜ਼ਾਰ ਦੇ ਵਿੱਚ ਕੋਕ ਬ੍ਰਾਂਡ ਤੁਹਾਨੂੰ ਪਤਾ ਇੱਕ ਇਦਾਂ ਦਾ ਬ੍ਰਾਂਡ ਆ, ਔਰ ਅੱਜ ਦੇ ਟਾਈਮ 'ਚ ਜੋ ਅੱਜ ਦਾ ਮਾਹੌਲ ਆ, 40-50% ਕੋਕ ਤੇ ਲੈਸ ਦਿੰਦੇ, ਇਸ ਤੋਂ ਥੱਲੇ ਉੱਪਰ ਲੈਸ ਦਿੰਦਾ ਹੀ ਕੋਈ ਨਹੀਂ।
ਦਿੰਦਾ ਕੋਈ ਨਹੀਂ।
ਤੇ ਅਸੀਂ 55 ਤੋਂ 60 ਤੱਕ ਲੈਸ ਦੇ ਦਿੰਦੇ ਆ ਕੋਕ ਬ੍ਰਾਂਡ ਦੇ ਵਿੱਚ।
55 ਤੋਂ 60
ਹਾਂ, ਵੈਡੀਵਲ 'ਚ ਆਪਾਂ 80% ਲੈਸ ਦੇ ਦਿੰਦੇ।
ਸੋ ਥੋੜਾ ਜਿਹਾ ਬਾਈ ਸਾਨੂੰ ਇਹ ਪਟਾਕਿਆਂ ਦਾ ਥੋੜਾ ਦੱਸ ਸਕੋ ਤੁਸੀਂ ਮਾੜਾ ਜਿਹਾ?
ਤੁਸੀਂ ਆਇਓ, ਤੁਹਾਨੂੰ ਦਿਖਾ ਦਿੰਦਾ। ਜਿੱਦਾਂ ਇਹ 'ਚ ਅਲੱਗ-ਅਲੱਗ ਵੈਰਾਈਟੀ, ਜਿੱਦਾਂ ਫੁੱਲ ਝੜੀ ਆ ਜਾਂਦੀ ਆ ਕੋਕ ਬ੍ਰਾਂਡ ਦੇ ਵਿੱਚ, ਸਪਾਰਕਲ ਦੀ ਫੁੱਲ ਝੜੀ ਆ ਜਾਂਦੀ ਆ। ਇਹ 'ਚ ਦੋ ਤਰ੍ਹਾਂ ਦੀ ਆ ਜਾਂਦੀ, 80 CM red colour ਦੇ ਵਿੱਚ, 100 CM ਵੱਡਾ ਸਪਾਰਕਲ ਦੇ ਵਿੱਚ ਵੱਡੀ ਫੁੱਲ ਝੜੀ ਕੋਕ ਦੇ ਵਿੱਚ।
100 centimetre ਮਤਲਬ
ਕੋਈ ਕੋਈ ਇੱਥੇ ਇਦਾਂ ਦੇ ਕਾਊਂਟਰ ਆ ਕਿ ਕੋਈ ਕੋਈ ਹੀ ਬ੍ਰਾਂਡ ਕੋਕ ਦੀ ਫੁੱਲ ਝੜੀ ਰੱਖਦਾ, ਨਹੀਂ ਤਾਂ ਸਾਰੇ ਦੇਸੀ ਬ੍ਰਾਂਡ ਹੀ ਰੱਖਦੇ ਆ।
ਦੇਸੀ ਬ੍ਰਾਂਡ।
ਅਸੀਂ ਕੋਕ ਦੀ ਕਸਟਮਰ ਦੀ ਡਿਮਾਂਡ ਹੁੰਦੀ ਆ ਕਿ ਸਾਨੂੰ ਫੁੱਲ ਝੜੀ ਵੀ ਕੋਕ ਬ੍ਰਾਂਡ 'ਚ ਹੀ ਚਾਹੀਦੀ ਆ।
ਸੋ ਇਹ ਸੋ ਥੋੜਾ ਜਿਹਾ ਭਾਈ ਮੈਂ ਕਹਿੰਦਾ ਪ੍ਰਾਈਸ ਰੇਂਜ ਆਪਣਾ ਹੋ ਜਾਵੇ।
ਤੇ ਦੇਖੋ, ਜੋ ਵੀ ਆ, ਜਿੰਨਾ ਵੀ ਪ੍ਰਾਈਸ ਆ, ਆਪਾਂ ਉਹਨੂੰ 55% ਲੈਸ ਦੇ ਦੇਣੀ ਕਸਟਮਰ ਨੂੰ।
ਦਵਾਂਗੇ। ਜਿੰਨਾ ਇੱਥੇ ਪ੍ਰਿੰਟ ਰੇਟ ਲਿਖਿਆ ਉਸ ਤੋਂ 60% ਲੈਸ ਕੋਕ ਬ੍ਰਾਂਡ ਦੇ ਕੋਈ ਵੀ ਮਤਲਬ।
ਹਾਂ, ਉਹਦਾ ਹਾਂ, ਕੋਕ ਬ੍ਰਾਂਡ ਦੇ ਉੱਤੇ ਕੋਈ ਵੀ ਕੋਕ ਬ੍ਰਾਂਡ ਦਾ ਪੀਸ ਚੱਕ ਲਓ ਤੇ ਆਪਾਂ ਤੁਹਾਨੂੰ ਲੈਸ ਲਾ ਦੇਣੀ।
ਠੀਕ ਹੈ ਜੀ।
ਕੋਈ ਵੀ ਆ, ਸਾਰਾ ਕੋਕ ਦਾ ਹੀ ਆ। ਇਹ ਚ ਬੁਲਟ ਬੰਬ ਆ ਜਾਂਦੇ, ਵਿਸਲਿੰਗ ਰੋਕਟ ਆ ਜਾਂਦੀ ਆ, ਜਿਹੜੀ ਸੀਟੀ ਚੀਕ ਮਾਰ ਕੇ ਚੱਲਦੀ ਆ, ਵਿੰਡੋ ਗੋਲਡਨ ਵਿਲੋ ਆ ਜਾਂਦੇ, ਜਿਹੜੇ ਪੂਰੇ ਆਸਮਾਨ ਦੇ ਵਿੱਚ ਤਾਰੇ ਖਿੱਲਰ ਜਾਂਦੇ।
ਥੋੜਾ ਜਿਹਾ ਤਾਰੇ ਖਿਲਰ।
ਇਹ ਸਟਾਰ ਦੇਖੋ, ਇਹ ਜਿੱਦਾਂ ਜਿਸ ਤਰ੍ਹਾਂ ਦੀ ਕੋਕ ਬ੍ਰਾਂਡ ਦੀ ਫੋਟੋ ਬਣੀ ਹੈ ਨਾ, ਕੋਕ ਬ੍ਰਾਂਡ ਦਾ ਮਤਲਬ ਆ ਉਸ ਤਰ੍ਹਾਂ ਦੀ ਹੀ ਫੋਟੋ ਤੁਹਾਨੂੰ ਦਿਖੂਗੀ। ਉਸ ਤੋਂ ਬਾਅਦ ਸਾਡੇ ਕੋਲ ਫਲਾਵਰ ਪੋਟਸ ਆ ਜਾਂਦੇ, ਕਸਟਮਰ ਦੇਖੋ ਉੱਧਰ ਟਰਾਈ ਕਲਰ ਆ ਜਾਂਦੇ। ਟਰਾਈ ਕਲਰ ਦੇ ਵਿੱਚ ਮਤਲਬ different different colour.
Sky shot ਦਾ ਹੀ ਬੜਾ ਟ੍ਰੈਂਡ ਆ, ਉਸ ਚੀਜ਼ ਬਾਰੇ ਦੱਸੋ।
ਦੇਖੋ, ਸਕਾਈ ਸ਼ੋਟ ਬਾਜ਼ਾਰ ਦੇ ਵਿੱਚ ਸਾਰਿਆਂ ਕੋਲ ਅਵੇਲੇਬਲ ਆ।
ਜੀ ਜੀ।
ਸਾਡੇ ਕੋਲ 25 ਸ਼ੋਟ,
ਆ ਭਾਈ ਆਹ ਚੀਜ਼ ਇਹਦੇ ਬਾਰੇ।
ਇਹ ਵੀ ਤੁਹਾਨੂੰ ਦਿਖਾ ਦਿੰਨੇ। 25 shot, 50 shot, 75 shot, 120 shot, 240 shot, 500 shot, 1000 shot, ਸਾਰੇ ਸ਼ੋਟ ਤੁਹਾਨੂੰ ਮਿਲੂਗੇ।
25 ਸ਼ੋਟ ਦਾ ਭਾਈ ਸਟਾਰਟਿੰਗ ਪ੍ਰਾਈਸ ਇੰਨਾ?
ਦੇਖੋ, ਬਾਜ਼ਾਰ ਦੇ ਵਿੱਚ 450 ਰੁਪਇਆ ਰੇਟ ਆ, ਅਸੀਂ ਸਾਨੂੰ 250 ਰੁਪਇਆ ਦਵਾਂਗੇ, ਸਿਰਫ 250 ਰੁਪਇਆ। 25 ਸ਼ੋਟ ਜਿਹੜੇ ਸਿੰਗਲ ਸਿੰਗਲ ਕਰਕੇ ਚੱਲਦੇ ਆ, 250 ਰੁਪਏ ਤੋਂ ਸਾਡੇ ਕੋਲ ਰੇਂਜ ਸ਼ੁਰੂ ਹੋ ਜਾਂਦੀ ਆ। 480, 490, 550, 550, ਮਤਲਬ ਵੈਰਾਈਟੀ, ਮਤਲਬ ਨਾਮ ਦੇ ਹਿਸਾਬ ਨਾਲ, ਨਾਮ ਦੇ ਹਿਸਾਬ ਨਾਲ, ਹਾਂ, ਕੰਪਨੀ ਦੇ ਹਿਸਾਬ ਨਾਲ ਰੇਟ ਵਧੀ ਜਾਣਾ ਉਹਦਾ।
ਵੈਰਾਈਟੀ ਦੇ ਹਿਸਾਬ ਨਾਲ ਆ, ਨਾਲ ਕੰਪਨੀ ਦੇ ਹਿਸਾਬ ਨਾਲ ਆ ਰੇਟ ਸਟਾਰਟਿੰਗ 250 ਤੋਂ ਆ।
ਹਾਂ, ਸਟਾਰਟਿੰਗ 250 ਤੋਂ।
ਉਹੀ ਆਪਾਂ ਭਾਈ ਪੁੱਛਦੇ ਸੀਗੇ ਵੀ ਜਿੱਦਾਂ ਮਿਨੀਮਮ ਬੰਬ ਦੀ ਪ੍ਰਾਈਸ 50 ਕਿੱਦਾਂ
ਹਾਂ, ਮਿਨੀਮਮ 30 ਰੁਪਏ ਤੋਂ ਬੰਬ ਸਟਾਰਟ ਹੋ ਜਾਂਦਾ ਬੱਚਿਆਂ ਦਾ।
ਬੱਚਿਆਂ ਦਾ 30 ਰੁਪਏ ਤੋਂ।
ਹਾਂ, ਉਹ ਉੱਪਰ ਜਿੰਨੀ ਵੱਡੀ ਰੇਂਜ, 200, 250, 400 ਜਿੱਥੇ ਤੱਕ ਲੈ ਜਾਣਾ।
ਉਹ ਤਾਂ ਸਾਡੀ ਉਹਦਾ ਜਿਹੜਾ ਤੁਸੀਂ ਬ੍ਰਾਂਡ ਲੈਣਾ, ਜਿੰਨਾ ਤੁਸੀਂ ਵਧੀਆ ਲੈਣਾ ਆ, ਕਿੰਨਾ ਜ਼ਿਆਦਾ ਦੇਰ ਤੱਕ ਚੱਲੇ,
ਹਾਂਜੀ ਹਾਂਜੀ ਹਾਂਜੀ। ਹੁਣ ਅੱਗੇ ਅੱਗੇ ਹਨੂਮਾਨ ਜਯੰਤੀ ਆ, ਹਨੂਮਾਨ ਜੀ ਨੇ ਲੰਘਣੇ, ਸਭ ਨੂੰ ਪਟਾਕੇ ਚਾਹੀਦੇ, ਉਹ ਲਿਜਾ ਜਾਂਦੇ ਕੁਆਂਟੀਟੀ ਦੇ ਵਿੱਚ ਸਾਡੇ ਕੋਲ।
ਕੁਆਂਟੀਟੀ ਦੇ ਹਿਸਾਬ ਜੀ ਕੁਆਂਟੀਟੀ।
ਜਿੰਨੀ ਕੁਆਂਟੀਟੀ ਚੱਕਦੇ ਉਹਦੇ ਹਿਸਾਬ ਨਾਲ ਆਪਾਂ ਲੈਸ ਕਰ ਦਈਦੀ।
ਆਹ ਚੀਜ਼ ਭਾਈ ਬੜੀ ਗੁੱਡਿਆਂ ਵਾਲੀ
ਦੇਖੋ, ਅੱਜ ਕੱਲ ਇਹ ਬੀਮ ਆਇਆ, ਇਹ ਤਿੰਨ ਤਿੰਨ ਤਰ੍ਹਾਂ ਦੇ ਸਟਾਰ ਨਿਕਲਨੇ ਆ। ਇੱਕ ਜਗ੍ਹਾ ਅੱਗ ਲੱਗਣੀ, ਤਿੰਨ ਜਗ੍ਹਾ ਤੋਂ ਇਹਨੇ ਉਹ ਕਰਨ ਚੱਲਣੀ ਆ।
ਚੱਲਣਾ, ਠੀਕ ਹੈ ਜੀ।
ਬੜੀ ਡਿਫਰੈਂਟ ਆਈਟਮ ਆ, ਨਵੀਂ ਨਵੀਂ ਪੈਕਿੰਗ ਦੇ ਵਿੱਚ ਗਿਫਟ ਆਈਟਮਾਂ ਆਈਆਂ।
ਨਾ
ਇਹ ਆਈਆਂ ਗਿਫਟ ਆਈਟਮਾਂ, ਮਤਲਬ ਜਿੱਦਾਂ ਆਪਾਂ ਪਹਿਲਾਂ ਸਾਡੇ ਦੀਵਾਲੀ ਤੇ ਮਠਾਈ ਦਿੰਦੇ ਸੀ, ਚੋਕਲੇਟ ਆ ਗਈਆਂ, ਡੈਰੀ ਮਿਲਕ ਵੱਲ ਹੋ ਗਏ ਲੋਕੀ।
ਹਾਂਜੀ, ਉਧਰ ਨੂੰ ਸਿੱਧੇ
ਹੁਣ ਲੋਕਾਂ ਉਹਨਾਂ ਨੇ ਬਦਲਾਵ ਕਰ ਦਿੱਤਾ। ਜਿੱਦਾਂ ਹੀ ਇਹ ਵਾ ਗਿਫਟ ਆਈਟਮ, ਇਦਾਂ ਦੀਆਂ ਤਿੰਨ ਚਾਰ ਗਿਫਟ ਆਈਟਮਾਂ ਹੋਰ ਆ ਸਾਡੇ ਕੋਲ। ਸਾਡੇ ਕੋਲ ਇਹਦੇ ਵਿੱਚ ਸੋਨੀ ਦੇ ਵਿੱਚ 12 ਸਟਾਰ ਦਾ ਕੰਬੋ ਪੈਕ, ਮੈਂ ਤੁਹਾਨੂੰ ਉਹ ਦਿਖਾਣਾ, ਉਹ ਵੀ ਗਿਫਟ ਆਈਟਮ। ਸਾਨੂੰ ਮਠਾਈ ਵੱਲ ਜਾਣ ਦੀ ਲੋੜ ਨਹੀਂ, ਸਾਨੂੰ ਚੋਕਲੇਟ ਵੱਲ ਜਾਣ ਦੀ ਲੋੜ ਨਹੀਂ। ਸਾਡੇ ਕੋਲ ਦੀਵਾਲੀ ਤੇ ਤੁਸੀਂ ਗਿਫਟ ਆਈਟਮ ਦਿਓ 12 ਸਟਾਰ ਕੰਬੋ।
12 ਸਟਾਰ ਕੋਂਬੋ
ਦੇਖੋ, ਮੈਂ ਤੁਹਾਨੂੰ ਸੋਨੀ ਬ੍ਰਾਂਡ ਦਾ ਦਿਖਾਣਾ। ਲੋਕੀ ਗਿਫਟ ਆਈਟਮ ਦਿੰਦੇ ਘਰ 'ਚ, ਮਤਲਬ ਡੱਬੇ 'ਚ ਪਹਿਲਾਂ ਦੀਵਾਲੀ ਦਾ ਚੋਕਲੇਟ ਦਿੰਦੇ ਸੀ, ਮਠਾਈ ਦਿੰਦੇ ਸੀ। ਅੱਜ ਦੇ ਟਾਈਮ 'ਚ ਕਸਟਮਰ ਸਾਡੇ ਕੋਲ ਆਉਂਦਾ ਜੀ, ਕੋਂਬੋ ਪੈਕ ਦੇ ਦਿਓ ਜੀ, ਆਪਾਂ ਗਿਫਟ ਕਰਨਾ।
ਗਿਫਟ ਕਰਨਾ, ਹਾਂਜੀ।
ਇਹ ਸਪੈਸ਼ਲ ਬਣਿਆ ਹੀ ਇਹਦੇ ਲਈ ਆ, ਦੀਵਾਲੀ ਦੇ ਪੈਕਿੰਗ ਕੋਂਬੋ। ਔਰ ਸੋਨੀ ਬ੍ਰਾਂਡ ਨੇ ਕੱਢਿਆ, ਸੋਨੀ ਬ੍ਰਾਂਡ ਨੇ ਕੱਢਿਆ ਕੋਂਬੋ।
12 ਇੰਚ ਸੋਨੀ ਬ੍ਰਾਂਡ। ਸੋ ਇਹਦਾ ਭਾਜੀ
ਇਹ 12 ਸਟਾਰ ਦੇ 6 ਪੀਸ ਹੁੰਦੇ ਆ ਚ 12, ਮਤਲਬ ਇੱਕ ਦੇ ਵਿੱਚੋਂ 12 ਸਟਾਰ ਨਿਕਲਨੇ, 12 ਸਟਾਰ ਵਜੇ, 12 ਸਕਾਈ ਸ਼ੋਟ ਬਣੇ।
12 ਸਕਾਈ ਸ਼ਾਟ। ਸੋ ਇਹਦਾ ਭਾਜੀ ਪ੍ਰਾਈਸ ਜੇ ਤੁਸੀਂ ਰਿਵੀਲ ਕਰਨਾ ਚਾਹੋ?
ਇਹ ਪ੍ਰਾਈਸ ਮੈਂ ਤੁਹਾਨੂੰ ਲਿਸਟ ਦੇਖ ਕੇ ਦੱਸ ਸਕਦਾ, ਅਜੇ ਉਦਾਂ ਮੈਨੂੰ ਪਤਾ ਨਹੀਂ। ਅਜੇ ਜਦੋਂ ਜਦੋਂ ਪੇਟੀ ਖੁੱਲੀ ਜਾਂਦੀ ਉਹਦੇ ਹਿਸਾਬ ਨਾਲ। ਇਹ ਵਾ ਤੁਹਾਨੂੰ ਬਾਜ਼ਾਰ ਨਾਲੋਂ ਮਹਿੰਗਾ ਨਹੀਂ ਮਿਲੂਗਾ, ਇੱਥੇ ਤੁਹਾਨੂੰ ਸਸਤਾ ਹੀ ਮਿਲੂਗਾ।
ਸਸਤਾ ਹੈ ਮਿਲ
ਜੇ ਹੋਲਸੇਲ ਲਿਖਿਆ ਤਾਂ ਹੋਲਸੇਲ ਦਾ ਹੀ ਦਵਾਂਗੇ।
ਸਭ ਤੋਂ ਵੱਡਾ ਸਾਈਜ਼ ਦਿਖਾ ਦਿਓ।
ਦੇਖੋ ਜੀ, ਇਹ ਉਹ ਸਾਡਾ ਬਾਹਰ ਲੱਗਾ 240 ਸ਼ੋਟ ਤੇ ਰਾਤ ਤੱਕ 500 ਤੇ 1000 ਸ਼ੋਟ ਆ ਜਾਣਾ।
ਸਭ ਤੋਂ ਵੱਡਾ ਭਾਜੀ। ਸੋ ਪਾਰਟ ਦੂਸਰਾ ਵੀ,
10,000 ਵਾਲੀ ਲੜੀ, 5000 ਵਾਲੀ ਲੜੀ, 3000 ਵਾਲੀ ਲੜੀ, 2000 ਵਾਲੀ ਲੜੀ, 1000 ਵਾਲੀ, 500 ਵਾਲੀ, ਸਾਰੀਆਂ ਲੜੀਆਂ ਅਵੇਲੇਬਲ ਆ ਥੱਲੇ ਤੱਕ।
ਸੋ ਹਜੇ ਸਟਾਕ ਆ ਰਿਹਾ ਹੈ ਅੱਜ।
ਹਾਂਜੀ, ਸਟਾਕ ਆ ਦੇਖੋ, ਪੇਟੀਆਂ ਖੋਲੀਆਂ ਨਹੀਂ, ਤੁਹਾਡੇ ਸਾਹਮਣੇ ਪੇਟੀਆਂ ਬੰਦ ਪਈਆਂ।
ਹਜੇ ਤਾਂ ਭਾਈ ਹੁਣੀ ਲਗਾ ਰਹੇ ਸੀਗੇ,
ਰਾਤੀ 3 ਵਜੇ ਤੱਕ ਲੱਗੀਆਂ ਵਾ, ਅੱਜ ਤਿੰਨ ਟਰੱਕ ਹੋਰ ਆਣੇ ਅੱਜ।
ਕਿਉਂਕਿ ਭਾਈ ਹੁਣੀ ਕਹਿ ਰਹੇ ਸੀ ਭਾਜੀ ਹਜੇ ਰਹਿਣ ਦਿਓ, ਰਹਿਣ ਦਿਓ। ਮੈਂ ਕਿਹਾ ਨਹੀਂ, ਅਸੀਂ ਆਏ ਆ ਤੇ ਹੁਣ ਸਾਡਾ ਵੀ ਅਸੀਂ ਆਏ ਆ।
ਹਾਂਜੀ ਹਾਂਜੀ
ਭਾਈ ਹੁਣੀ ਕਹਿੰਦੇ ਤੁਸੀਂ ਬਣਾ ਲਓ, ਦਾ ਪਾਰਟ 2 ਆਊਗਾ, ਬਾਬੇ ਦੀ ਹੱਟੀ ਦਾ ਪਾਰਟ 2 ਇੱਕ ਹੋਰ ਆਊਗਾ।
ਹਾਂ, ਕੱਲ ਜੇ ਚ ਆਪਾਂ ਤੁਹਾਨੂੰ ਕੱਲਾ ਪਟਾਕਾ ਹੀ ਨਹੀਂ, ਮੈਂ ਪਹਿਲਾਂ ਵੀ ਇੱਕੇ ਗੱਲ ਦੱਸੀ, ਆਪਾਂ ਕਸਟਮਰ ਨੂੰ ਕਿਤੇ ਬਾਜ਼ਾਰ 'ਚ ਖੱਜਲ ਖਰਾਬੀ ਨਹੀਂ ਹੋਣ ਦੇਣੀ।
ਸੋ ਵੀ ਚੈੱਕ ਆਊਟ ਕਰਿਓ।
ਸਾਡੇ ਕੋਲ ਆਓ, ਵਿਦ ਡੈਕੋਰੇਸ਼ਨ, ਲਾਈਟਿੰਗ, ਦੀਵੇ, ਮੋਮਬੱਤੀਆਂ ਸਭ ਕੁਝ ਅਵੇਲੇਬਲ ਮਿਲੂਗਾ। ਅਸੀਂ ਤੁਹਾਨੂੰ ਕਿਤੇ ਬਾਜ਼ਾਰ 'ਚ ਜਾਣ ਦੀ ਲੋੜ ਨਹੀਂ। ਜੇ ਕੋਈ ਕਸਟਮਰ ਆ ਕੇ ਕਹੂਗਾ ਨਾ ਕਿ ਮੈਨੂੰ ਇਹ ਚੀਜ਼ ਦੀ ਸਹੂਲਤ ਹੋਰ ਚਾਹੀਦੀ ਆ, ਆਪਾਂ ਉਹ ਵੀ ਐਡ ਕਰਾਂਗੇ ਕਸਟਮਰ ਦੇ ਨਾਲ।
ਇੱਕ ਛੱਤ ਦੇ ਥੱਲੇ, ਇੱਕ ਛੱਤ ਦੇ ਥੱਲੇ ਸਾਰੀਆਂ ਚੀਜ਼ਾਂ ਪ੍ਰੋਵਾਈਡ ਕਰਵਾਉਂਗੇ ਤੁਸੀਂ।
ਹਾਂ, ਇੱਕ ਛੱਤ ਦੇ ਥੱਲੇ ਹੀ ਪ੍ਰੋਵਾਈਡ ਕਰਾਂਗੇ ਸਾਰੀਆਂ ਚੀਜ਼ਾਂ।
ਸੋ ਇਹ ਸੀਗੀ ਜੀ ਗੱਲਬਾਤ। ਸੋ ਪਹੁੰਚੋ ਵੱਧ ਤੋਂ ਵੱਧ ਹੁਣ 22 ਤਰੀਕ ਤੱਕ। ਸੋ ਪਾਰਟ 2 ਵੀ ਆਊਗਾ। ਸੋ ਧੰਨਵਾਦ ਜੀ।
ਇੱਕ ਵਾਰੀ ਮੈਂ ਹੋਰ ਦੱਸਣਾ ਚਾਹੁੰਦਾ, ਸਾਡੀ ਬਾਬੇ ਦੀ ਹੱਟੀ ਹਨੂਮਾਨ ਜੀ ਦੇ ਮੰਦਿਰ ਤੋਂ ਜਦੋਂ ਆਪਾਂ ਬਿਲਕੁਲ ਥੱਲੇ ਉਤਰਦੇ ਆ, ਦੂਸਰਾ ਕਾਊਂਟਰ ਸਾਡਾ ਆਪਣੇ ਸੱਜੇ ਹੱਥ। ਜਦੋਂ ਆਪਾਂ ਉੱਪਰ ਉਤਰਾਂਗੇ, ਸੱਜੇ ਹੱਥ ਦੂਸਰਾ ਕਾਊਂਟਰ ਆ ਸਾਡੇ ਬਾਬੇ ਦੀ ਹੱਟੀ।
ਵੱਡੇ ਵੱਡੇ ਬੈਨਰ ਲੱਗੇ ਆ, ਅਸੀਂ ਪੜ੍ਹ ਕੇ ਆਣਾ ਆ, ਕਿਸੇ ਹੋਰ ਦੁਕਾਨ ਤੇ ਨਹੀਂ ਜਾਣਾ।
ਠੀਕ ਹੈ ਜੀ।
ਬਾਬੇ ਦੀ ਹੱਟੀ ਫੜ ਕੇ ਜ਼ਰੂਰ ਆਓ ਤੇ ਸਾਡਾ
ਨਾਲ ਤੁਹਾਨੂੰ ਬਹੁਤ ਬਹੁਤ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਭ ਨੂੰ।
ਮੁਬਾਰਕਾਂ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਸੋ ਇਹ ਸੀਗੀ ਜੀ ਗੱਲਬਾਤ ਬਾਬੇ ਉਹਨਾਂ ਦੀ ਜੋ ਹੱਟੀ ਦੇ ਜੋ ਨਾਲ ਭਾਈ ਹੁਣੀ ਗਰਮ ਕਰਦੇ ਆ, ਹੋਰ ਵੀ ਜਿੰਨੇ ਵੀ ਸਹਿਯੋਗੀ ਕਰ ਰਹੇ ਆ, ਤੁਹਾਨੂੰ ਕਿਤੇ ਵੀ ਖੜਨ ਦੀ ਲੋੜ ਨਹੀਂ ਹੈਗੀ ਵੀ ਤੁਹਾਨੂੰ ਵੇਟ ਨਹੀਂ ਕਰਵਾਉਂਦੇ, ਜ਼ਿਆਦਾ ਤੋਂ ਜ਼ਿਆਦਾ ਨਹੀਂ ਬੰਦੇ ਰੱਖੇ ਆ ਵੀ ਜਿੱਦਾਂ ਹੀ ਗਾਹਕ ਆਂਦਾ ਉਹਨੂੰ ਅਟੈਂਡ ਕਰਕੇ ਨਾਲ ਦੀ ਨਾਲ ਹੀ ਸਮਾਨ ਪ੍ਰੋਵਾਈਡ ਕਰਵਾਇਆ ਜਾਵੇ।
ਬਾਬਾ ਜੀ, ਉਹ ਰੋਟੀ ਪਾ, ਬਹੁਤ ਹਾਲ ਆ, ਬਹੁਤ ਬੁਰਾ ਹਾਲ ਹੈ। ਪਲੇਟ ਪਾ ਇੱਕ ਫਟਾਫਟ। ਉਹ ਇਹਦਾ ਸੁੱਚਾ ਪਿਆਜ਼ ਵਾਲਾ।
ਇਹ ਨਹੀਂ ਵੀ ਵੇਟ ਕਰੋ ਯਾਰ, ਦੋ ਚਾਰ ਬੰਦੇ ਖੜੇ, ਭਾਈ ਰੋਕਿਆ ਉਹ ਰੋਕਿਆ ਉਹ ਕੰਮ ਨਹੀਂ ਹੈਗਾ।
ਅੱਛਾ, ਪਾ ਦੇ, ਪਾ ਦੇ ਭਾਜੀ।
ਸੋ ਕੱਲ੍ਹ ਦੇ ਨਾਲੋਂ ਜ਼ਿਆਦਾ ਸਟਾਕ ਘਟ ਗਿਆ ਹੈ, ਕਿਉਂਕਿ ਨਾਲ ਦੀ ਨਾਲ ਵਿਕ ਰਿਹਾ, ਨਾਲ ਦੀ ਨਾਲ ਟਰੱਕ ਆ ਰਿਹਾ, ਕਿਉਂਕਿ ਰਾਤ ਨੂੰ ਕਈ ਜਗ੍ਹਾ ਦੇ ਉੱਪਰ ਹੁੰਦਾ ਵੀ ਰਾਤ ਨੂੰ ਐਂਟਰੀ ਹੁੰਦੀ ਟਰੱਕਾਂ ਦੀ।
ਰੋਟੀ ਰੋਟੀ ਠੰਡਾ ਠੰਡਾ ਡੇਰੀ ਤੇ ਵੀ ਬਤਾ
ਸੋ ਉਹੀ ਚੀਜ਼ ਹੈ ਜੀ। ਭਾਈ ਹੁਣੀ ਤੁਹਾਨੂੰ ਪਹਿਲੇ ਹੀ ਦੱਸ ਕੇ ਹਟੇ ਆ ਵੀ ਮਾਲ ਹਜੇ ਆਉਣਾ ਆ ਤੇ ਨੈਕਸਟ ਪਾਰਟ ਆਊਗਾ, ਉਹ ਜ਼ਰੂਰ ਚੈੱਕ ਆਊਟ ਕਰਿਓ। ਬਾਕੀ ਕੋਈ ਗੱਲ ਨਹੀਂ ਭਾਜੀ, ਮਾਈਕ ਦਾ ਇੱਥੇ ਹੀ ਆ। ਸੋ ਭਾਜੀ ਹੁਣੀ ਤੁਹਾਨੂੰ ਪਹਿਲਾਂ ਵੀ ਜਾਣਕਾਰੀ ਦਿੱਤੀ ਸੀ ਕਿ ਵੀ ਸਟਾਕ ਲੱਗਣਾ ਆ, ਹਜੇ ਪ੍ਰੋਪਰ ਸਟਾਕ ਨਹੀਂ ਲੱਗਾ ਇਹ। ਨੈਕਸਟ ਪਾਰਟ ਜ਼ਰੂਰ ਆਊਗਾ, ਉਹਨੂੰ ਵੀ ਚੈੱਕ ਆਊਟ ਕਰਿਓ। ਤੇ ਜਸ ਹੁਣ ਚੱਲੀਏ ਫਿਰ, ਕਿੱਦਾਂ ਕਰੀਏ,
ਹੋਰ ਕਰੀਏ ਚਲੀਏ, ਹਨੇਰਾ ਹੋ ਗਿਆ ਤੇ vlog ਨੂੰ ਕਰਦੇ ਆ
ਚਲੀਏ। ਸੋ ਹਨੇਰਾ ਇੱਥੇ ਹੀ vlog ਨੂੰ ਕਰਦੇ ਹਾਂ ਸਮਾਪਤ। ਸੋ ਮਿਲਾਂਗੇ, ਵੇਟ ਕਰਿਓ, ਕਿਉਂਕਿ ਬਹੁਤ ਜਣੇ ਪਹਿਲੇ ਆਪਣੇ ਕਹਿ ਰਹੇ ਸੀਗੇ ਵੀਰ ਭੈਣ ਭਰਾ ਵੀ ਤੁਸੀਂ ਲੋਕੇਸ਼ਨ ਨਹੀਂ ਦੱਸਦੇ, ਲੋਕੇਸ਼ਨ ਨਹੀਂ ਦੱਸਦੇ।
ਨੈਕਸਟ ਪਾਰਟ ਦੀ ਕਰਿਓ ਵੇਟ ਬੇਸਬਰੀ ਦੇ ਨਾਲ।
ਸੋ ਸਾਰੀ ਆਪਾਂ ਲੋਕੇਸ਼ਨ ਦੇ ਵਿੱਚ ਹੀ ਅੱਜ ਗੱਲਬਾਤ ਕੀਤੀ ਆ।
ਹਾਂਜੀ ਹਾਂਜੀ।
ਕਮੈਂਟ ਬਹੁਤ ਆਉਂਦੇ ਸੀਗੇ, ਰੀਲ ਵੀ ਪਾਵਾਂਗੇ ਇੰਸਟਾਗ੍ਰਾਮ ਦੇ ਉੱਪਰ ਵੀ ਕਿੱਥੇ ਤੁਸੀਂ ਸਾਨੂੰ ਸਟਾਕ ਦੇ ਲੈਸ ਮਿਲਣਾ ਆ। ਸੋ ਆਪਾਂ ਉਹ ਕੰਮ ਨਹੀਂ ਕਰਨਾ ਵੀ ਰੇਟ ਕਿੰਨਾ ਦੱਸਦੇ ਆ ਕਿੰਨਾ ਨਹੀਂ। ਸੋ ਇੱਕ ਵੀਡੀਓ ਆਪਾਂ ਪਾਈ ਸੀਗੀ, ਉਹਨਾਂ ਨਾਲ ਯਾਰ ਸਾਡੇ ਕੋਲ ਕਲੈਰੀਫਾਈ ਨਹੀਂ ਹੋਇਆ ਵੀ ਕੀ ਰੇਟ ਦਿੰਦੇ ਆ, ਕੀ ਰੇਟ ਨਹੀਂ ਦਿੰਦੇ। ਬਾਕੀ ਅੱਜ ਆਪਾਂ ਰੀਲ ਪਾਵਾਂਗੇ, ਭਾਈ ਨੇ ਸਪੈਸ਼ਲ ਕਹਿ ਦਿੱਤਾ ਵੀ ਜਿਹੜੇ ਪ੍ਰਿੰਟ ਰੇਟ ਲਿਖੇ ਆ, ਜੇ 50% ਕੋਕ ਦਾ, 60% ਕੋਕ ਦਾ ਕਿਹਾ ਭਾਈ ਨੇ ਵੀ ਉਹ ਤੋਂ ਤੁਹਾਨੂੰ ਲੈਸ ਦਵਾਂਗੇ।
ਹਾਂ,
ਜੇ ਮੰਨ ਲਓ 100 ਰੁਪਏ ਦੀ ਚੀਜ਼ ਆ ਤੇ 60% ਉਹ ਹੀ 40 ਰੁਪਏ ਦੀ ਪੈ ਗਈ, ਠੀਕ ਆ।
40 ਰੁਪਏ ਦੀ,
1000 ਰੁਪਏ ਦੀ ਚੀਜ਼ ਆ, 600 ਰੁਪਏ, 60% 600 400 ਦੀ ਰਹਿ ਗਈ ਆ।
40 400 ਦੀ।
ਸਕਾਈ ਸ਼ੋਟ ਤੇ ਜਿਹੜੇ ਵੱਡੇ ਵੱਡੇ ਆਈਟਮਾਂ ਉਹਨਾਂ ਦੇ ਉੱਪਰ ਤੁਹਾਨੂੰ ਜ਼ਿਆਦਾ ਲੈਸ ਪੈਣਾ ਆ। ਸੋ ਜਿਹੜੇ ਹੋਰ ਵੀ ਬ੍ਰਾਂਡ ਭਾਈ ਨੇ ਦੱਸਿਆ ਉਹ ਤੇ 80% ਆ। ਪ੍ਰਿੰਟ ਰੇਟ ਤੁਸੀਂ ਜ਼ਰੂਰ ਪੜ੍ਹ ਕੇ ਭਾਈ ਨੂੰ ਦੱਸਣਾ ਵੀ ਭਾਈ ਅਸੀਂ ਤੁਹਾਡੀ ਵੀਡੀਓ ਦੇਖ ਕੇ ਆਏ ਆ ਤੇ ਤੁਸੀਂ ਇੰਨਾ ਕਿਹਾ ਸੀਗਾ, ਤੁਸੀਂ ਝੂਠ ਨਹੀਂ ਬੋਲ ਸਕਦੇ। ਕੈਮਰੇ ਦੇ ਵਿੱਚ ਭਾਈ ਨਾਲ ਆਪਾਂ ਗੱਲਬਾਤ ਕੀਤੀ ਆ। ਸੋ ਇਹ ਸੀਗੀਆਂ ਜੀ ਗੱਲਾਂ ਬਾਤਾਂ, ਇੰਨੀ ਕੁ ਵੀਡੀਓ ਨੂੰ ਹਾਜ਼ਰੀ ਨੂੰ ਕਰਿਓ ਕਬੂਲ ਤੇ ਮਿਲਾਂਗੇ ਤੁਹਾਨੂੰ ਨਵੇਂ vlog ਦੇ ਵਿੱਚ। ਨੈਕਸਟ ਪਾਰਟ ਜ਼ਰੂਰ ਦੇਖਿਓ। ਧੰਨਵਾਦ।